ਸ਼ਲੋਕ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਜਾਤਾ ਸਾਈ। ਝੜ ਝੜ ਪਵਦੇ ਕੱਚੇ ਬਿਰਹੀ, ਜਿਨਾ ਕਾਰ ਨ ਆਈ। ਧਣੀ ਵਿਹੂਣਾ ਪਾਟ ਪਟੰਬਰ, ਪਾਹੀ ਸੇਤੀ ਜਾਲੇ। ਧੂੜੀ ਵਿੱਚ ਲੁਡੰਦੜੀ ਸੋਹਾ, ਨਾਨਕ ਤੈ ਸਹਿ ਨਾਲੇ।
ਧੂੜੀ ਵਿੱਚ ਲੁਡੰਦੜੀ ਸੋਹਾ, ਲੁਡੰਦੜੀ ਡੱਡੇ ਦੇ ਨਾਲ। ਆਮ ਉਚਾਰਨ ਵਿੱਚ ਗਲਤੀ ਹੁੰਦੀ ਹੈ ਕਿ ਆਪਾਂ ਲੁੜੰਦੜੀ ਬੋਲ ਜਾਂਦੇ ਆ। ਧੂੜੀ ਵਿੱਚ ਲੁੜੰਦੜੀ ਸੋਹਾ, ਲੁਡੰਦੜੀ ਡੱਡੇ ਨਾਲ ਉਚਾਰਨ ਕਰਨਾ ਹੈ, ਲੁੜੰਦੜੀ ਰਾੜਾ ਨਾ ਬਣੇ।
ਸ਼ਲੋਕ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇਈ ਜੇ ਮੁਖ ਨਾ ਮੋੜਨ, ਜਿਨੀ ਸੰਜਾਤਾ ਸਾਈ। ਝੜ ਝੜ ਪਵਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨਾ ਆਈ। ਧਣੀ ਵਿਹੂਣਾ ਪਾਟ ਪਟੰਬਰ, ਪਾਹੀ ਸੇਤੀ ਜਾਲੇ। ਧੂੜੀ ਵਿੱਚ ਲੁਡੰਦੜੀ ਸੋਹਾ, ਨਾਨਕ ਤੈ ਸਹਿ ਨਾਲੇ। ਗੁਰ ਕੈ ਸ਼ਬਦ ਅਰਾਧੀਐ, ਨਾਮ ਰੰਗ ਬੈਰਾਗ। ਜੀਤੇ ਪੰਚ ਬੈਰਾਈਆ, ਨਾਨਕ ਸਫਲ ਮਾਰੂ ਇਹੋ ਰਾਗ। ਜਾਂ ਮੂੰ ਇਕ ਤਾਂ ਲੱਖ ਤਉ ਜਿੱਤੀ, ਪਿੰਨਣੇ ਦਰ ਕਿਤੜੇ। ਬਾਹਮਣ ਬਿਰਥਾ ਗਇਓ ਜਨਮ, ਜਿਨ ਕੀਤੋ ਸੋ ਵਿਸਰੇ। ਸੋਰਠ ਸੋ ਰਸ ਪੀਜੀਐ, ਕਬਹੂ ਨਾ ਫੀਕਾ ਹੋਏ। ਨਾਨਕ RAM ਨਾਮ ਗੁਣ ਗਾਈਐ, ਦਰਗਹ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਇ ਨਾ ਮਾਰਈ। ਅੰਦਰ ਨਾਮ ਨਿਧਾਨ, ਅੰਦਰ ਨਾਮ ਨਿਧਾਨ, ਸਦਾ ਗੁਣ ਸਾਰਈ। ਏਕਾ ਟੇਕ ਅਗੰਮ, ਮਨ ਤਨ ਪ੍ਰਭ ਧਾਰਈ। ਲੱਗਾ ਰੰਗ ਅਪਾਰ, ਕੋ ਨਾ ਉਤਾਰਈ। ਗੁਰਮੁਖ ਹਰ ਗੁਣ ਗਾਏ, ਸਹਿਜ ਸੁਖ ਸਾਰਈ। ਨਾਨਕ ਨਾਮ ਨਿਧਾਨ, ਹਿਰਦੈ ਉਰ ਹਾਰਈ।
ਕਰੇ ਸੋ ਚੰਗਾ ਮਾਨ, ਦੋਈ ਗਣਤ ਲਾਹਿ। ਆਪਣੇ ਨਦਰ ਨਿਹਾਲ, ਆਪੇ ਲੈਹੁ ਲਾਇ। ਜਨ ਦੇਹੁ ਮਤੀ ਉਪਦੇਸ, ਵਿੱਚਹੁ ਭਰਮ ਜਾਇ। ਜੋ ਧੁਰ ਲਿਖਿਆ ਲੇਖ, ਸੋਈ ਸਭ ਕਮਾਇ। ਸਭ ਕਛ ਤਿਸ ਦੈ ਵਸ, ਦੂਜੀ ਨਾਹਿ ਜਾਇ। ਨਾਨਕ ਸੁਖ ਆਨੰਦ ਭਏ, ਪ੍ਰਭ ਕੀ ਮਨ ਰਜਾਇ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਆਰਾਧਣਾ, ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਾਧਾਣੀਆਂ, ਤਿਉ ਮਥੇ ਧਰਮ ਰਾਇ।
ਸਾਧ ਸੰਗਤ ਜੀ, ਨਿਮਰਤਾ ਦੇ ਸਹਿਤ ਬੇਨਤੀ ਹੈ ਕਿ ਭਾਈ ਸਾਹਿਬ ਜੀ ਕੋਲੋਂ ਪਾਠ ਸਿਰਫ ਸਰਵਣ ਕਰੋ ਤੇ ਆਪਣੇ ਨੇਤਰ ਪੋਥੀਆਂ ਵੱਲ ਰੱਖੋ। ਪਾਠਾਂ ਦੇ ਵਿਸ਼ਰਾਮਾਂ ਨੂੰ ਔਰ ਜਿਹੜੇ ਉਚਾਰਨ ਨੇ ਉਹਨਾਂ ਨੂੰ ਸਮਝਣਾ ਹੈ। ਨਾਲ ਨਾਲ ਕੋਈ ਨਾ ਬੋਲੋ, ਕਿਉਂਕਿ ਨਾਲ ਬੋਲਿਆਂ ਜਿੱਥੇ ਕੋਈ ਆਪਣਾ ਉਚਾਰਨ ਗਲਤ ਪੱਕਿਆ ਹੋਵੇਗਾ, ਉਵੇਂ ਦਾ ਉਵੇਂ ਰਹਿ ਜਾਵੇਗਾ, ਸਾਨੂੰ ਸਮਝ ਨਹੀਂ ਪਵੇਗੀ। ਇਸ ਲਈ ਸਿਰਫ ਭਾਈ ਸਾਹਿਬ ਜੀ ਪਾਸੋਂ ਸਰਵਣ ਕਰੋ। ਬਣੇ ਹੋਏ ਆਨੰਦ ਵਿੱਚ ਵਿੱਚੋਂ ਬੋਲਣ ਨੂੰ ਚਿੱਤ ਨਹੀਂ ਸੀ ਕਰਦਾ, ਪਰ ਇਹ ਜ਼ਰੂਰੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੈ, ਪ੍ਰਵਾਨ ਕਰੋ ਜੀ।
ਨਾਮ ਧਿਆਇਨ ਸਾਜਨਾ, ਜਨਮ ਪਦਾਰਥ ਜੀਤ। ਨਾਨਕ ਧਰਮ ਐਸੇ ਚਵਹੈ, ਕੀਤੋ ਭਵਨ ਪੁਨੀਤ। ਖੁਬੜੀ ਕੋ ਥਾਇ ਮਿੱਠੀ ਗਲਨ ਕੁਮੰਤਰੀਆ, ਨਾਨਕ ਸੇਈ ਉਬਰੇ ਜਿਨਾ ਭਾਗ ਮਥਾਇ। ਸੁਤੜੇ ਸੁਖੀ ਸਵੰਨ, ਜੋ ਰਤੇ ਸਹਿ ਆਪਣੈ। ਪ੍ਰੇਮ ਵਿਛੋਹਾ ਧਣੀ ਸੋ, ਅਠੇ ਪਹਿਰ ਲਵੰਨ।
ਪ੍ਰੇਮ ਵਿਛੋਹਾ ਧਣੀ ਸੌ, ਅੱਠੇ ਪਹਿਰ ਲਵੰਨ। ਸੌ ਨੂੰ ਆਮ ਤੌਰ ਤੇ ਸਿਉ ਪੜ੍ਹ ਜਾਂਦੇ ਨੇ। ਅਰਥ ਬੇਸ਼ੱਕ ਉਹੀ ਹੈ, ਪਰ ਕਿਉਂਕਿ ਇੱਥੇ ਸਿਹਾਰੀ ਨਹੀਂ ਲਿਖੀ ਹੋਈ, ਸੌ ਇਸੇ ਤਰ੍ਹਾਂ ਪਾਠ ਕਰਨਾ ਹੈ ਜੀ।
ਸੁਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਣੇ। ਮ੍ਰਿਗ ਤਿਸਨਾ ਪੇਖ ਭੁੱਲਣੇ, ਬੁੱਠੇ ਨਗਰ ਗੰਧਰਬ। ਜਿਨੇ ਸੱਚ ਆਰਾਧਿਆ, ਨਾਨਕ ਮਨ ਤਨ ਫੱਬ। ਪਤਿਤ ਉਧਾਰਨ ਪਾਰ ਬ੍ਰਹਮ, ਸਮਰੱਥ ਪੁਰਖ ਅਪਾਰ।
ਜਿਸ ਹੈ ਉਧਾਰੇ ਨਾਨਕਾ, ਸੋ ਸਿਮਰੇ ਸਿਰਜਣਹਾਰ। ਦੂਜੀ ਛੋਡ ਕੁਵਾਟੜੀ, ਇਕਸ ਸੌ ਚਿਤ ਲਾਇ। ਦੂਜੈ ਭਾਵੀ ਨਾਨਕਾ, ਵਹਿਣ ਲੁੜੰਦੜੀ ਜਾਇ।
ਇੱਥੇ ਹੁਣ ਲੁੜੰਦੜੀ ਰਾੜੇ ਦੇ ਨਾਲ ਪਾਠ ਆਇਆ ਹੈ ਔਰ ਹੇਠਾਂ ਭਾਰੇ ਕਾ ਨਿਸ਼ਾਨ ਵੀ ਹੈ, ਵਹਿਣ ਲੁੜੰਦੜੀ ਜਾਏ। ਲੁੜੰਦੜੀ ਤੇ ਪਿੱਛੇ ਆਇਆ ਪਾਠ ਲੁਡੰਦੜੀ, ਇਹਨਾਂ ਦੋਹਾਂ ਦਾ ਅੰਤਰ ਉਚਾਰਨ ਦਾ ਆਪਣੇ ਖਿਆਲ ਵਿੱਚ ਰੱਖਣਾ ਜੀ।
ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਜਿਨੀ ਲੱਦਿਆ ਸੇ ਸਚੜੇ ਪਾਸਾਰ। ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੈ ਗਵਾਰ। ਨਾਨਕ ਹਰ ਬਿਸਰਾਏ ਕੈ, ਪਉਦੇ ਨਰਕ ਅੰਧਿਆਰ। ਮਾਇਆ ਮਨਹੁ ਨ ਵੀਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ।
ਨਾਨਕ ਤੇ ਜਮਕ ਲੱਗੇਗੀ, ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ।
ਤਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਹਿ ਖਰਚ ਧਨ ਮਾਲ। ਖੰਭ ਵਿਕਾਂਦੜੇ ਜੇ ਲਹਾਂ, ਘਿੰਨਾ ਸਾਵੀ ਤੋਲ। ਤਨ ਜੜਾਈ ਆਪਣੈ, ਲਹਾਂ ਸੋ ਸੱਜਣ ਟੋਲ। ਖੰਭ ਵਿਕਾਂਦੜੇ ਜੇ ਲਹਾਂ, ਘਿੰਨਾ ਸਾਵੀ ਤੋਲ। ਤਨ ਜੜਾਈ ਆਪਣੈ, ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਿਸਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਿਸਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅਜੇ ਆਪ ਜੀ ਨੇ ਉੱਠਣਾ ਨਹੀਂ, ਬਹੁਤ ਹੀ ਜ਼ਰੂਰੀ ਬੇਨਤੀਆਂ ਕੁਝ ਕਰਨੀਆਂ ਨੇ। ਆਪ ਜੀ ਨੇ ਜੋ ਇਹ ਸ਼ਲੋਕ ਅਖੀਰੀ ਪੜ੍ਹਿਆ ਹੈ, ਸੁਣਿਆ ਹੈ, ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਹੁਕਮਨਾਮਾ ਲੈਣ ਵੇਲੇ ਇਹ ਸ਼ਲੋਕ ਅਸੀਂ ਆਮ ਪੜ੍ਹਦੇ ਹਾਂ। ਪਹਿਲੀ ਬੇਨਤੀ, ਪਿਛਲੇ ਦਿਨਾਂ ਵਿੱਚ ਆਰੰਭ ਵਿੱਚ ਵੀ ਇਹ ਬੇਨਤੀ ਕੀਤੀ ਸੀ ਕਿ ਗੁਰਬਾਣੀ ਵਿੱਚ ਕਿਸੇ ਵੀ ਅੱਖਰ ਦੇ ਪੈਰ ਬਿੰਦੀ ਬੋਲਣ ਦਾ ਕੋਈ ਵਿਧਾਨ ਨਹੀਂ। ਭਾਸ਼ਾਵਾਂ ਅਨੇਕ ਹਨ, ਲਿਪੀ ਗੁਰਮੁਖੀ ਹੈ। ਊੜੇ ਤੋਂ ਰਾੜੇ ਤੱਕ ਜੋ ਸਤਿਗੁਰਾਂ ਨੇ 35 ਅੱਖਰੀ ਸਾਨੂੰ ਬਖਸ਼ਿਸ਼ ਕੀਤੀ, ਉਹਦੇ ਵਿੱਚ ਪੈਰ ਬਿੰਦੀ ਵਾਲਾ ਅੱਖਰ ਕੋਈ ਨਹੀਂ। ਇਸ ਲਈ ਜਿਹੜਾ ਅਸੀਂ ਸਿਰ ਸ਼ਾਹਾਂ ਦੇ ਸ਼ਾਹ ਬੋਲਦੇ ਆ ਨਾ, ਇਹ ਬਿਲਕੁਲ ਗਲਤ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਬੋਲਣਾ। ਸਿਰ ਸਾਹਾਂ ਦਾ ਸਾਹੋ। ਦੂਸਰੀ ਬੇਨਤੀ, ਜੋ ਹਾਹੇ ਦੇ ਔਂਕੜ ਨੇ, ਇਹਨਾਂ ਦਾ ਉਚਾਰਨ ਅਤਿਅੰਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਜੇ ਆਪਾਂ ਉਚਾਰਨ ਸਾਹ ਕਰੀਏ, ਬੇਸ਼ੱਕ ਉਹ ਸਾਹ ਇੱਕ ਵਚਨ ਹੈ ਜਾਂ ਸ਼ਾਹ ਵੀ ਕਹਿ ਦਈਏ, ਸਾਹ ਵੀ ਕਹਿ ਦਈਏ, ਬੇਸ਼ੱਕ ਇੱਕ ਵਚਨ ਹੈ, ਪਰ ਇੱਕ ਵਰਗਾ ਦੂਸਰਾ ਵੀ ਕੋਈ ਹੋਰ ਹੋ ਸਕਦਾ ਹੈ। ਇੱਕ ਸ਼ਾਹ ਹੈ, ਇੱਕ ਸ਼ਾਹ ਵਰਗੇ ਅਨੇਕਾਂ ਸ਼ਾਹ ਹੋ ਸਕਦੇ ਨੇ। ਪਰ ਜਦੋਂ ਅਸੀਂ ਪੜ੍ਹਾਂਗੇ ਸਿਰ ਸਾਹਾਂ ਦਾ ਸਾਹੋ, ਹਾਹੇ ਦੀ ਜਿਹੜੀ ਔਂਕੜ ਹੈ, ਇਹ ਦਰਸਾਉਂਦੀ ਹੈ ਕਿ ਉਹ ਸਾਹ ਕੇਵਲ ਇੱਕੋ ਇੱਕ ਹੈ। ਇੱਕ ਦਾ ਵਾਚਕ ਹੈ ਕਿ ਸਿਰਫ ਇੱਕੋ ਇੱਕ, ਉਹਦੇ ਵਰਗਾ ਦੂਸਰਾ ਹੋਰ ਕੋਈ ਨਹੀਂ। ਔਰ ਇਸੇ ਤਰ੍ਹਾਂ ਸਭਨਾ ਦਾ ਵੇਸਾਹੁ। ਸੋ ਸਾਰਿਆਂ ਦਾ ਹੀ ਉਹ ਅਕਾਲ ਪੁਰਖ ਵਾਹਿਗੁਰੂ ਆਸਰਾ ਹੈ, ਭਰੋਸਾ ਹੈ, ਸਿਦਕ ਦੇਣ ਵਾਲਾ ਆਸਰਾ ਰੂਪ ਵੇਸਾਹੁ ਔਂਕੜ ਦੱਸਦਾ ਕਿ ਇੱਕੋ ਹੀ ਇੱਕ, ਹੋਰ ਕੋਈ ਉਹਦੇ ਵਰਗਾ ਨਹੀਂ। ਇਸ ਲਈ ਨਾ ਤਾਂ ਕਦੇ ਪੈਰ ਬਿੰਦੀ ਪੜ੍ਹੀਏ ਤੇ ਨਾ ਹੀ ਔਂਕੜ ਨੂੰ ਅਣਦੇਖਿਆ ਕਰੀਏ, ਇਹ ਜ਼ਰੂਰ ਬਰ ਜ਼ਰੂਰ ਪੜ੍ਹਨੇ ਨੇ।